ਅ, ਮੇਰਾ ਨਾਮ ਕਾਂਸਟੇਬਲ ਵਿੱਕੀ ਸਿੰਘ ਹੈ ਜੀ। ਅ, ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡੀ ਸਾਡਾ ਏਰੀਆ ਹੈਗਾ ਜੀ ਨਵੇਂ ਬੱਸ ਅੱਡੇ ਤੋਂ ਲੈ ਕੇ ਗੱਜੂ ਮਾਜਰਾ ਜੀ। ਇੱਥੇ ਹੁਣੇ ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ, ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ। ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਅਸੀਂ ਦਸਾਂ ਪੰਜ ਦਸ ਮਿੰਟਾਂ 'ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ। ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ, ਇੱਕ ਦੋ ਮਿੰਟ 'ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ।
ਆ ਤੁਹਾਨੂੰ ਲੱਗਦਾ ਹੈਗਾ ਕਿ ਓਵਰ ਸਪੀਡ ਸੀਗੀ ਟਰਾਲੀ, ਕਿਵੇਂ ਸੀਗੀ ਕਿ ਮੌ- ਮੌਕੇ ਤੇ ਮੌਤ ਹੋ ਗਈ?
ਅ, ਹਾਂਜੀ ਸਰ, ਲ- ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀਗਾ, ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਨਸ਼ਾ ਵੀ ਕੀਤਾ ਹੋਇਆ ਸੀ ਟਰਾਲੀ ਵਾਲਿਆਂ ਨੇ। ਹਾਂਜੀ।
ਤੁਹਾਨੂੰ ਲੱਗਦਾ ਹੈਗਾ ਕਿ ਇਹ- ਇਹਨਾਂ ਨੂੰ ਅ, ਠੱਲ ਪਾਣੀ ਚਾਹੀਦੀ ਹੈ ਕਿ ਜਿਹੜੇ ਓਵਰਲੋਡ ਵਾਹਨ ਚਲਾ ਰਹੇ?
ਹਾਂਜੀ ਹਾਂਜੀ ਸਰ, ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ, ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਟਰਾਲੀ ਓਵਰਲੋਡਡ ਤੇ ਓਵਰ ਸਪੀਡਡ ਹੈ ਜੀ।
ਇਹ ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਸਰ, ਇਹ ਨਵਾਂ ਬੱਸ ਅੱਡੇ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਹਾਂ ਜੀ, ਬਸ ਪੰਜ ਸੌ ਮੀਟਰ ਅੱਗੇ ਹੈ ਜੀ।
ਸਾਡੀ ਡਿਊਟੀ ਸੀਗੀ ਅਰਬਨ ਸਟੇਟ ਲਾਈਟਾਂ ਦੇ।
ਕੀ ਨਾਂ ਹੈ ਸਰ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਵੀਰ ਸਿੰਘ ਜੀ, ਪੂਰੀ ਘਟਨਾ ਕੀ ਹੋਈ ਹੈ?
ਘਟਨਾ, ਇੱਕ ਟਰੈਕਟਰ ਆ ਰਿਹਾ ਸੀਗਾ ਇੱਟਾਂ ਵਾਲਾ, ਭੱਠੇ ਵਾਲਾ।
ਜੀ।
ਉਹ ਕਹਿੰਦੇ ਬਹੁਤ ਸਪੀਡ 'ਚ ਆ ਰਹੇ, ਦੱਸਣ ਵਾਲੇ ਦੱਸ ਰਹੇ ਆ ਵੀ ਉਹੀ ਲਿਆ ਕੇ ਆਇਆ ਘਸੀਟ ਕੇ, ਉਹਨੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਉਹਨੂੰ।
ਹੂੰ
ਬੰਦੇ ਦੀਆਂ ਲੱਤਾਂ ਟੁੱਟ ਗਈਆਂ ਨੇ, ਮੌਤ ਹੋ ਚੁੱਕੀ ਆ।
ਹੂੰ
ਮੋਟਰਸਾਈਕਲ ਦਾ ਬਹੁਤ ਨੁਕਸਾਨ ਹੋਇਆ ਜੀ।
ਕਿੱਥੇ ਦਾ ਰਹਿਣ ਵਾਲਾ ਸੀਗਾ?
ਇਹ ਇੱਧਰ ਦੱਸ ਰਹੇ ਨੇ ਕਲਾਂ ਦਾ ਜੀ, ਬਠੋਈ ਕਲਾਂ ਦਾ ਰਹਿਣ ਵਾਲਾ ਜੀ।
ਹੈ ਜੀ? ਅੱਛਾ, ਮੌਕੇ ਤੇ ਮੌਤ ਹੋ ਗਈ ਹੈ?
ਮੌਕੇ ਤੇ ਮੌਤ ਹੋ ਗਈ। ਹਾਂਜੀ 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 ਟਰਾਲੀ ਦਾ ਬੰਦਾ ਮੌਕੇ ਤੇ ਫੜ ਲਿਆ ਗਿਆ।
ਟਰਾਲੀ ਜ਼ਬਤ ਕਰ ਲਈ ਹੈ ਜੀ? ਜ਼ਬਤ ਕਰ।
ਅ, ਮੇਰਾ ਨਾਮ ਕਾਂਸਟੇਬਲ ਵਿੱਕੀ ਸਿੰਘ ਹੈ ਜੀ। ਅ, ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡੀ ਸਾਡਾ ਏਰੀਆ ਹੈਗਾ ਜੀ ਨਵੇਂ ਬੱਸ ਅੱਡੇ ਤੋਂ ਲੈ ਕੇ ਗੱਜੂ ਮਾਜਰਾ ਜੀ। ਇੱਥੇ ਹੁਣੇ ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ, ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ। ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਅਸੀਂ ਦਸਾਂ ਪੰਜ ਦਸ ਮਿੰਟਾਂ 'ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ। ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ, ਇੱਕ ਦੋ ਮਿੰਟ 'ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ।
ਆ ਤੁਹਾਨੂੰ ਲੱਗਦਾ ਹੈਗਾ ਕਿ ਓਵਰ ਸਪੀਡ ਸੀਗੀ ਟਰਾਲੀ, ਕਿਵੇਂ ਸੀਗੀ ਕਿ ਮੌ- ਮੌਕੇ ਤੇ ਮੌਤ ਹੋ ਗਈ?
ਅ, ਹਾਂਜੀ ਸਰ, ਲ- ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀਗਾ, ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਨਸ਼ਾ ਵੀ ਕੀਤਾ ਹੋਇਆ ਸੀ ਟਰਾਲੀ ਵਾਲਿਆਂ ਨੇ। ਹਾਂਜੀ।
ਤੁਹਾਨੂੰ ਲੱਗਦਾ ਹੈਗਾ ਕਿ ਇਹ- ਇਹਨਾਂ ਨੂੰ ਅ, ਠੱਲ ਪਾਣੀ ਚਾਹੀਦੀ ਹੈ ਕਿ ਜਿਹੜੇ ਓਵਰਲੋਡ ਵਾਹਨ ਚਲਾ ਰਹੇ?
ਹਾਂਜੀ ਹਾਂਜੀ ਸਰ, ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ, ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਟਰਾਲੀ ਓਵਰਲੋਡਡ ਤੇ ਓਵਰ ਸਪੀਡਡ ਹੈ ਜੀ।
ਇਹ ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਸਰ, ਇਹ ਨਵਾਂ ਬੱਸ ਅੱਡੇ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਹਾਂ ਜੀ, ਬਸ ਪੰਜ ਸੌ ਮੀਟਰ ਅੱਗੇ ਹੈ ਜੀ।
ਸਾਡੀ ਡਿਊਟੀ ਸੀਗੀ ਅਰਬਨ ਸਟੇਟ ਲਾਈਟਾਂ ਦੇ।
ਕੀ ਨਾਂ ਹੈ ਸਰ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਵੀਰ ਸਿੰਘ ਜੀ, ਪੂਰੀ ਘਟਨਾ ਕੀ ਹੋਈ ਹੈ?
ਘਟਨਾ, ਇੱਕ ਟਰੈਕਟਰ ਆ ਰਿਹਾ ਸੀਗਾ ਇੱਟਾਂ ਵਾਲਾ, ਭੱਠੇ ਵਾਲਾ।
ਜੀ।
ਉਹ ਕਹਿੰਦੇ ਬਹੁਤ ਸਪੀਡ 'ਚ ਆ ਰਹੇ, ਦੱਸਣ ਵਾਲੇ ਦੱਸ ਰਹੇ ਆ ਵੀ ਉਹੀ ਲਿਆ ਕੇ ਆਇਆ ਘਸੀਟ ਕੇ, ਉਹਨੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਉਹਨੂੰ।
ਹੂੰ
ਬੰਦੇ ਦੀਆਂ ਲੱਤਾਂ ਟੁੱਟ ਗਈਆਂ ਨੇ, ਮੌਤ ਹੋ ਚੁੱਕੀ ਆ।
ਹੂੰ
ਮੋਟਰਸਾਈਕਲ ਦਾ ਬਹੁਤ ਨੁਕਸਾਨ ਹੋਇਆ ਜੀ।
ਕਿੱਥੇ ਦਾ ਰਹਿਣ ਵਾਲਾ ਸੀਗਾ?
ਇਹ ਇੱਧਰ ਦੱਸ ਰਹੇ ਨੇ ਕਲਾਂ ਦਾ ਜੀ, ਬਠੋਈ ਕਲਾਂ ਦਾ ਰਹਿਣ ਵਾਲਾ ਜੀ।
ਹੈ ਜੀ? ਅੱਛਾ, ਮੌਕੇ ਤੇ ਮੌਤ ਹੋ ਗਈ ਹੈ?
ਮੌਕੇ ਤੇ ਮੌਤ ਹੋ ਗਈ। ਹਾਂਜੀ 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 ਟਰਾਲੀ ਦਾ ਬੰਦਾ ਮੌਕੇ ਤੇ ਫੜ ਲਿਆ ਗਿਆ।
ਟਰਾਲੀ ਜ਼ਬਤ ਕਰ ਲਈ ਹੈ ਜੀ? ਜ਼ਬਤ ਕਰ।